ਬਾਡਰ ਦੇ ਇੱਕ ਪਾਸੇ ਤੁਸੀਂ ਭਾਰੀ ਫੋਰਸ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਅੱਜ ਫੋਰਸ ਲਗਾਈ ਗਈ ਹੈ ਤੇ ਦੂਜੇ ਪਾਸੇ ਜਿਹੜੇ ਕਿਸਾਨ ਨੇ ਤੇ ਕਿਸਾਨ ਜਿਹੜੇ ਸਾਡੇ ਬਜ਼ੁਰਗ ਨੇ, ਉਹ ਨੌਜਵਾਨੀ ਨੂੰ ਰੋਕਦੇ ਹੋਏ ਨਜ਼ਰ ਆ ਰਹੇ ਨੇ। ਦੋਸਤੋ, ਬਾਰਾਂ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਸੀ ਕਿ ਬਾਰਾਂ ਵਜੇ ਤੱਕ ਜਿਹੜੀ ਮੀਟਿੰਗ, ਕਿਉਂਕਿ ਪਹਿਲਾਂ ਗਿਆਰਾਂ ਵਜੇ ਦਾ ਟਾਈਮ ਮਿਲਿਆ ਸੀ, ਉਸ ਤੋਂ ਬਾਅਦ ਬਾਰਾਂ ਵਜੇ ਦਾ, ਅਤੇ ਬਾਰਾਂ ਵਜੇ ਤੋਂ ਬਾਅਦ ਕੀ ਕਰਨਾ ਹੈ ਉਸ ਦੀਆਂ ਵੀ ਤਿਆਰੀਆਂ ਚੱਲ ਰਹੀਆਂ ਨੇ। ਉਧਰੋਂ ਖੇਤਾਂ ਵਿੱਚ ਦੀ ਵੀ ਕਿਸਾਨਾਂ ਨੇ ਪੂਰਾ ਜਿਹੜਾ ਪ੍ਰਸ਼ਾਸਨ ਨੂੰ ਘੇਰਾ ਪਾਇਆ ਹੋਇਆ, ਪੂਰਾ ਜਿਹੜਾ ਬਾਰਡਰ ਟੱਪਣ ਦੀਆਂ ਪੂਰੀਆਂ ਤਿਆਰੀਆਂ ਨੇ ਤੇ ਇੱਧਰ ਵੀ ਪੂਰੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ ਨੌਜਵਾਨਾਂ ਵੱਲੋਂ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਫੌਜ ਹੈ, ਜਿਹੜਾ ਪ੍ਰਸ਼ਾਸਨ ਹੈ, ਉਹ ਵੀ ਅੱਜ ਵੱਡੀ ਭਾਰੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਿਆਰੀ ਦੇ ਵਿੱਚ ਹੈ। ਅਤੇ ਦੋਸਤੋ, ਉਸ ਜੇ ਦੂਜੇ ਪਾਸੇ ਦੇਖੋਗੇ ਤਾਂ ਸਾਡੇ ਜਿਹੜੇ ਕਿਸਾਨ ਨੇ ਉਹ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਅੱਜ ਇਕੱਠੇ ਹੋਏ ਨੇ। ਬਾਰਡਰ ਦੇ ਉੱਤੇ ਇਕੱਠ ਤੁਸੀਂ ਦੇਖ ਸਕਦੇ ਹੋ। ਜੇਕਰ ਜੇਕਰ ਗੱਲ ਕਰੀਏ ਦੋਸਤੋ ਤਾਂ ਦੋ ਕਿਲੋਮੀਟਰ, ਢਾਈ ਕਿਲੋਮੀਟਰ ਦੇ ਵਿੱਚ ਇਹ ਇਕੱਠ ਹੈ ਜੋ ਕਿਸਾਨਾਂ ਦਾ, ਤੇ ਕਿਸਾਨ ਵੀ ਪੂਰੇ ਤਿਆਰ ਬਰ ਤਿਆਰ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਖੜੇ ਨੇ। ਦੋਸਤੋ, ਦਿੱਲੀ ਹਰ ਹਾਲਤ ਦੇ ਵਿੱਚ ਜਾਣਾ ਹੈ, ਇਹ ਕਿਸਾਨਾਂ ਦਾ ਜਿਹੜਾ ਪੂਰਾ ਮਨ ਹੈ, ਪੂਰਾ ਪੱਕਾ ਇਰਾਦਾ ਕਰਕੇ ਆਏ ਨੇ ਕਿ ਦਿੱਲੀ ਜਾ ਕੇ ਹਟਾਂਗੇ। ਪਰ ਪ੍ਰਸ਼ਾਸਨ ਵੱਲੋਂ ਵੀ ਪੂਰੀਆਂ ਕਿਸਾਨਾਂ ਨੂੰ ਰੋਕਣ ਦੀਆਂ ਜਿਹੜੀਆਂ ਜਿਹੜੇ ਯਤਨ ਕੀਤੇ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਪਰ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਪਹਿਲਾ ਟਾਈਮ ਸੀ ਉਹ ਗਿਆਰਾਂ ਵਜੇ ਦਾ ਦਿੱਤਾ ਗਿਆ ਸੀ, ਜੋ ਮੀਟਿੰਗ ਚੱਲ ਰਹੀ ਹੈ ਕਿਸਾਨ ਆਗੂਆਂ ਦੇ ਨਾਲ। ਪਰ ਦੋਸਤੋ, ਉਸ ਤੋਂ ਬਾਅਦ ਜਿਹੜਾ ਟਾਈਮ ਹੈ ਗਿਆਰਾਂ ਤੋਂ ਬਾਰਾਂ ਦਾ ਕਰ ਦਿੱਤਾ ਗਿਆ ਸੀਗਾ। ਜੋ ਲਗਾਤਾਰ ਇਹ ਟਾਈਮ ਹੈ, ਟਾਈਮ ਨੂੰ ਵਧਾਇਆ ਜਾ ਰਿਹਾ। ਦੋਸਤੋ, ਇਹ ਵੀ ਹੋ ਸਕਦਾ ਹੈ ਕਿ ਸਰਕਾਰ ਅਤੇ ਕਿਸਾਨ ਆਗੂਆਂ ਦੇ ਵਿਚਕਾਰ ਕੋਈ ਸੰਧੀ ਹੋ ਜੇ, ਹੋ ਸਕਦਾ ਹੈ ਸਰਕਾਰ ਕਿਸਾਨਾਂ ਦੀਆਂ ਜਿਹੜੀਆਂ ਸਾਰੀਆਂ ਮੰਗਾਂ ਜਿਹੜੀ ਮੰਨ ਲਵੇ ਤੇ ਕਿਸਾਨ ਇੱਥੋਂ ਹੀ ਵਾਪਸ ਚਲੇ ਜਾਣ। ਪਰ ਅੱਜ ਤੱਕ ਜਿਹੜੀਆਂ ਕਈ ਕਿਸਾਨਾਂ ਨੇ ਜਿਹੜੀਆਂ ਕੀਤੀਆਂ ਨੇ ਮੀਟਿੰਗਾਂ, ਉਹ ਕਿਸੇ ਵੀ ਮੀਟਿੰਗ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸਿੱਟਾ ਨਹੀਂ ਨਿਕਲਿਆ। ਇਸ ਕਰਕੇ ਵੀ ਬਾਰ-ਬਾਰ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਤੇ ਬਾਰ-ਬਾਰ ਬੇਸਿੱਟਾ ਹੋ ਜਾਂਦੀਆਂ ਨੇ। ਇਸੇ ਕਰਕੇ ਅੱਜ ਜਿਹੜੀ ਪੂਰੀ ਤਿਆਰੀ ਕਰਕੇ ਆਏ ਨੇ ਕਿਸਾਨ ਕਿ ਅੱਜ ਵੀ ਅਗਰ ਜੋ ਮੀਟਿੰਗ ਚੱਲ ਰਹੀ ਹੈ ਉਹ ਬੇਸਿੱਟਾ ਹੁੰਦੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਕਿਸਾਨ ਤਿਆਰ ਬਰ ਤਿਆਰ ਖੜੇ ਨੇ। ਅਗਰ ਅੱਜ ਦੀ ਮੀਟਿੰਗ ਬੇਸਿੱਟਾ ਹੁੰਦੀ ਹੈ ਤਾਂ ਕਿਸਾਨ ਬਾਰਡਰ ਨੂੰ ਤੋੜ ਕੇ ਜਿਹੜਾ ਅੱਗੇ ਲੰਘ ਜਾਣਗੇ। ਦੋਸਤੋ, ਅੱਜ ਦੇਖਣ ਵਾਲੀ ਚੀਜ਼ ਇਹ ਹੈ ਕਿ ਤੁਸੀਂ ਜਿਹੜਾ ਸਾਹਮਣੇ ਦੇਖ ਸਕਦੇ ਹੋ ਕਿ ਕਿੰਨਾ ਜਿਹੜਾ ਭਾਰੀ ਫੌਜ ਹੈ, ਜਿਹੜਾ ਫੋਰਸ ਹੈ, ਉਹ ਵੀ ਭਾਰੀ ਮਾਤਰਾ ਦੇ ਵਿੱਚ ਲਗਾਈ ਗਈ ਹੈ। ਵੱਡੀ ਮਾਤਰਾ ਦੇ ਵਿੱਚ ਫੋਰਸ ਤੁਸੀਂ ਸਾਹਮਣੇ ਦੇਖ ਸਕਦੇ ਹੋ। ਜੇ ਦੋਸਤੋ ਗੱਲ ਕਰੀਏ ਤਾਂ ਦੂਜੇ ਪਾਸੇ ਤਾਂ ਦੂਜੇ ਪਾਸੇ ਵੀ ਤੁਹਾਨੂੰ ਇੰਨੀ ਫੋਰਸ ਦੇਖਣ ਨੂੰ ਮਿਲੂਗੀ ਜੋ ਹਰਿਆਣੇ ਵਾਲੀ ਸਾਈਡ ਦੂਜੇ ਪਾਸੇ ਤੋਂ, ਕਿਉਂਕਿ ਦੋਸਤੋ ਇਹ ਸੱਤ ਲੇਅਰਾਂ ਬਣਾਈਆਂ ਗਈਆਂ ਨੇ ਬੈਰੀਗੇਟਿੰਗ ਦੀਆਂ, ਤੇ ਸੱਤ ਲੇਅਰਾਂ ਦੇ ਵਿੱਚੋਂ ਜਿਹੜੀ ਇਹ ਪੰਜਾਬ ਵਾਲੇ ਪਾਸੇ ਵਾਲੀ ਲੇਅਰ ਹੈ ਉਹਦੇ ਉੱਤੇ ਭਾਰੀ ਫੋਰਸ ਤੁਸੀਂ ਦੇਖ ਸਕਦੇ ਹੋ ਤੇ ਪਰਲੇ ਪਾਸੇ ਵੀ ਜਿਹੜੀ ਫੋਰਸ ਲਗਾਈ ਗਈ ਹੈ। ਤੇ ਇਸ ਸਾਈਡ ਜਿਹੜੇ ਕਿਸਾਨ ਨੇ ਉਹ ਵੀ ਤਿਆਰ ਬਰ ਤਿਆਰ ਨੇ, ਪੂਰਾ ਜਿਹੜਾ ਪ੍ਰਬੰਧ ਕਰਕੇ ਲੈ ਕੇ ਗਏ ਨੇ, ਕਿਉਂਕਿ ਦੋਸਤੋ ਜਿਹੜੇ ਅਥਰੂ ਗੈਸ ਦੇ ਗੋਲੇ ਵੀ ਸੁੱਟੇ ਜਾਂਦੇ ਨੇ ਤੇ ਪਲਾਸਟਿਕ ਦੀਆਂ ਗੋਲੀਆਂ ਵੀ ਜਿਹੜੀਆਂ ਚਲਾਈਆਂ ਜਾਂਦੀਆਂ ਨੇ। ਇਸ ਕਰਕੇ ਕਿਸਾਨ ਵੀ ਪੂਰੀ ਤਿਆਰੀ ਦੇ ਵਿੱਚ ਆਏ ਨੇ। ਤੁਸੀਂ ਦੇਖ ਸਕਦੇ ਹੋ ਕਿ ਉਹ ਦੂਰ ਤੱਕ ਖੇਤਾਂ ਤੱਕ ਜਿਹੜਾ ਪ੍ਰਸ਼ਾਸਨ ਫੋਰਸ ਖੜੀ ਹੈ ਤੇ ਉਧਰੋਂ ਕਿਸਾਨ ਵੀ ਪੂਰਾ ਜਿਹੜਾ ਦੂਰ ਤੱਕ ਤੁਹਾਨੂੰ ਨਜ਼ਰ ਆਉਣਗੇ। ਤਾਂ ਦੋਸਤੋ, ਕਿਸਾਨਾਂ ਵੱਲੋਂ ਬੈਰੀਗੇਟਾਂ ਨੂੰ ਖਿੱਚਣ ਦੀ ਹੱਥ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਬੈਰੀਗੇਟਾਂ ਨੂੰ ਖਿੱਚਣ ਵਾਸਤੇ ਸਿਸਟਮ ਜਿਹੜਾ ਲਗਾਏ ਗਏ ਨੇ ਇਹ ਬੰਨੇ।